ਬਹੁਤ-ਬਹੁਤ ਧੰਨਵਾਦ ਕਰਦੇ ਆਂ ਅੱਜ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਸਾਡੇ ਜਿਹੜੇ ਸ਼ਹਿਰ ਵਾਲੇ ਬਜ਼ਾਰਾਂ ਵਾਲੇ ਦੁਕਾਨਾਂ ਵਾਲੇ ਉਹਨਾਂ ਦਾ ਕਿ ਪੂਰਨ ਤੌਰ ਤੇ ਅੱਜ ਲੰਮੇ ਸਮੇਂ ਬਾਅਦ ਪੰਜਾਬ ਬੰਦ ਰਿਹਾ ਪੰਜਾਬ ਸਫਲ ਬੰਦ ਹੋਇਆ 30 ਦਸੰਬਰ ਦਾ ਤੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਇਹ ਸਮਝਦੇ ਹਾਂ ਕਿ ਜਿਹੜਾ ਪੂਰਨ ਤਰ੍ਹਾਂ ਤੇ ਸਹਿਯੋਗ ਕੀਤਾ ਜਿਹੜੇ ਸਾਡੇ ਵਪਾਰ ਮੰਡਲ ਵਾਲੇ ਨੇ ਭਰਾ ਦੁਕਾਨਦਾਰ ਨੇ ਆਰਤੀਏ ਨੇ ਜਾਂ ਟਰਾਂਸਪੋਰਟਰਾਂ ਨੇ ਟੋਲ ਪਲਾਜ਼ੇ ਵਾਲਿਆਂ ਨੇ ਡੇਰੀਆਂ ਵਾਲਿਆਂ ਨੇ ਜਿਹੜੇ ਕੋਈ ਵੀ ਵਾਰ ਕਰ ਰਿਹਾ ਨਹੀਂ ਜਿਨੇ ਸਹਿਯੋਗ ਨਾ ਕੀਤਾ ਹੋਵੇ ਤੇ ਅੱਜ ਇਹ ਬਹੁਤ ਵੱਡਾ ਸਨੇਹਾ ਇੱਕ ਸੈਂਟਰ ਤੱਕ ਪਹੁੰਚਿਆ ਕਿ ਪੰਜਾਬ ਦੇ ਇਕੱਲੇ ਕਿਸਾਨ ਨਹੀਂ ਲੜ ਰਹੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਹਰ ਮਨੁੱਖ ਦੀ ਲੜਾਈ ਲੜ ਰਹੇ ਆ ਹਰ ਮਨੁੱਖ ਦੀ ਰੋਜੀ ਰੋਟੀ ਬਚਾਉਣ ਲਈ ਉਹਦੇ ਹੱਕ ਹਕੂਕ ਬਚਾਉਣ ਲਈ ਲੜ ਰਹੇ ਆ ਸੋ ਇਥੋਂ ਸਾਬਤ ਹੋ ਗਿਆ ਕਿ ਇਹ ਲੜਾਈ ਸਮਝ ਪੈ ਗਈ ਆ ਸਾਡੇ ਉਹਨਾਂ ਦੁਕਾਨਦਾਰ ਭਰਾਵਾਂ ਨੂੰ ਕਿ ਜਿਵੇਂ ਕਾਰਪੋਰੇਟ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਉਹਵੇਂ ਦੁਕਾਨਾਂ ਵੀ ਸਾਡੀਆਂ ਦਬੀ ਚੁੱਕੀਆਂ ਵੱਡੇ ਵੱਡੇ ਮਾਲ ਖੋਲ ਕੇ ਬਾਜ਼ਾਰ ਬਿਲਕੁਲ ਖਤਮ ਹੋ ਗਿਆ ਦੁਕਾਨਾਂ ਖਤਮ ਹੋ ਗਈਆਂ ਤਾਂ ਸਿੱਧਾ ਅਸਰ ਜਿਹੜਾ ਉਹ ਦੁਕਾਨਦਾਰਾਂ ਤੇ ਪਿਆ ਇਸ ਕਰਕੇ ਸਮਝਦੇ ਆ ਵੀ ਆਪ ਮਹਾਰੇ ਕਿੱਤੇ ਕੋਈ ਤੱਕਾ ਕੋਈ ਜ਼ਬਰਦਸਤੀ ਨਹੀਂ ਕਿਸਾਨਾਂ ਨੇ ਕੀਤੀ ਵੀ ਤੁਸੀਂ ਬਾਜ਼ਾਰ ਬੰਦ ਕਰੋ ਇਕਾ ਦੁਕਾ ਘਟਨਾਵਾਂ ਉੱਥੇ ਹੋਈਆਂ ਜਿੱਥੇ ਜਾਂ ਤਾਂ ਜਿਹੜੇ ਆਪਾਂ ਕਹਿ ਲੇਗੇ ਕੋਈ ਭਾਜਪੀ ਨਾਲ ਜੁੜੇ ਹੋਏ ਬੰਦੇ ਉਹਨਾਂ ਦੇ ਚੇਲੇ ਵਗੈਰਾ ਤੇ ਜਾਂ ਸਰਕਾਰ ਦੇ ਛੱਡੇ ਹੋਏ ਬੰਦੇ ਜਿਨ੍ਹਾਂ ਨੇ ਜਾਣ ਬੁੱਝ ਕੇ ਆ ਕੇ ਕਿਸੇ ਵੀ ਜਿੱਥੇ ਸਾਡੇ ਕਿਸਾਨ ਸਾਡੇ ਲੋਕ ਮਜ਼ਦੂਰ ਸਾਡੇ ਕਿਸੇ ਸੜਕ ਤੇ ਬੈਠੇ ਸੀ ਨਾ ਉੱਥੇ ਆ ਕੇ ਉਹਨਾਂ ਨੇ ਜਾਣ ਬੁਝ ਕੇ ਖਲ ਲ ਪਾਇਆ ਵੀਡੀਓ ਬਣਾਈਆਂ ਵੀ ਤੁਸੀਂ ਨੰਗਣ ਨਹੀਂ ਦਿੰਦੇ ਜੀ ਤੁਸੀਂ ਤੰਗ ਕਰਦੇ ਹੋ ਜੀ ਉਹ ਇੱਕ ਤਾਂ ਹੀ ਬੋਲੀ ਜਾਂਦਾ ਕਿ ਨਾ ਅਸੀਂ ਛੱਤ ਤੇ ਕਣਕ ਵੀਝ ਲਾਂਗੇ ਸੋ ਇਹ ਸਾਰੇ ਉਹ ਪੇਡ ਬੰਦੇ ਸੀ ਉਹ ਸਰਕਾਰ ਦੇ ਸਰਕਾਰੀ ਖਰੀਦੇ ਹੋਏ ਬੰਦੇ ਸੀਗਾ ਜਿਨ੍ਹਾਂ ਦੀ ਸਰਕਾਰ ਨੇ ਡਿਊਟੀ ਲਈ ਸੀ ਕਿ ਤੁਸੀਂ ਜਾ ਕੇ ਇਹ ਮਾਹੌਲ ਇਹੋ ਜਿਹਾ ਬਣਾ ਦਿਓ ਕਿ ਇੱਕ ਧਾਰਨਾ ਇੱਕ ਪਰਸੈਪਸ਼ਨ ਜਿਹੜੀ ਲੋਕਾਂ ਚਲੀ ਜਾਵੇ ਵੀ ਲੋਕ ਆਮ ਲੋਕ ਕਿਸਾਨਾਂ ਦੇ ਇਸ ਬੰਦ ਤੋਂ ਦੁਖੀ ਨੇ ਅਸੀਂ ਪਾਤਣੀ ਆ ਅਣਪਾਤਣਾ ਦੇ ਵਿੱਚ ਅੱਜ ਅਸੀਂ ਖਨੌਰੀ ਦੇ ਕੋਲੇ ਦਿਨੇ ਬੋਲੇ ਵੀ ਸੀਗੇ ਸਾਰਾ ਪਾਤਣਾ ਸ਼ਹਿਰ ਕੱਲੀ-ਕੱਲੀ ਦੁਕਾਨ ਬੰਦ ਸੀਗੀ ਤੇ ਪਾਤਣਾ ਦੇ ਮਹਾਜਨ ਦੁਕਾਨਦਾਰ ਸਾਡੇ ਨਾਲ ਆ ਕੇ ਧਰਨੇ 'ਚ ਬੈਠੇ ਸੀਗੇ ਤੇ ਮੈਂ ਗੱਲ ਵੀ ਪੁੱਛੀ ਸੀ ਦੁਕਾਨਦਾਰਾਂ ਨੂੰ ਵੀ ਕੀ ਇਹਨਾਂ ਕਾਲੇ ਕਾਨੂੰਨਾ ਕਰਕੇ ਜਾਂ ਜੋ ਕਬਜ਼ਾ ਕਰਨਾ ਚਾਹੁੰਦੇ ਆ ਕਾਰਪੋਰੇਟ ਕੀ ਤੁਹਾਡੀਆਂ ਦੁਕਾਨਾਂ ਤੇ ਅਸਰ ਨਹੀਂ ਉਹਨਾਂ ਨੇ ਹੱਥ ਖੜੇ ਕਰਕੇ ਸਹਿਮਤ ਦਿੱਤੀ ਬਿਲਕੁਲ ਸਾਡਾ ਰੋਜ਼ਗਾਰ ਸਾਡਾ ਕਾਰੋਬਾਰ ਸਾਡੀ ਦੁਕਾਨਦਾਰੀ ਖਤਮ ਕਰਤੀ ਇਹ ਸਾਰਾ ਕੁਝ ਮੋਦੀ ਸੈਂਟਰ ਦੀ ਸਰਕਾਰ ਜਿਹੜੀ ਉਹ ਇਹਨਾਂ ਕਲਫਟਾਂ ਦੇ ਹੱਥ ਦੇਣਾ ਚਾਹੁੰਦੀ ਆ ਪਰ ਉਹ ਜਾਣਬੁੱਝ ਕੇ ਜਿਹੜਾ ਵੀ ਕੰਮ ਕੀਤਾ ਗਿਆ ਉਹ ਇਹਨਾਂ ਦੇ ਖਰੀਦੇ ਹੋਏ ਬੰਦਿਆਂ ਨੇ ਜਾਣਬੁੱਝ ਕੇ ਮਾਹੌਲ ਪੈਦਾ ਕੀਤਾ ਵੀ ਲੋਕਾਂ ਦੇ ਵਿੱਚੇ ਜਾਵੇ ਵੀ ਦੇਖੋ ਤਾਂ ਬਿਲਕੁਲ ਬਿਨਾਂ ਗੱਲ ਤੋਂ ਤੰਗ ਪਰੇਸ਼ਾਨ ਕਰਦੇ ਆ ਕੋਈ ਵੀ ਐਂਬੂਲੈਂਸ ਕੋਈ ਵੀ ਐਮਰਜੈਂਸੀ ਕੋਈ ਪੇਪਰ ਦੇਣ ਜਾਂਦਾ ਹੋਵੇ ਕੋਈ ਹੋਰ ਕੋਈ ਜ਼ਰੂਰੀ ਕੰਮ ਆਲਾ ਕੋਈ ਬੰਦਾ ਕਿਤੇ ਰੋਕਿਆ ਨਹੀਂ ਗਿਆ ਨੰਘਾਏ ਗਏ ਬੰਦੇ ਪੁੱਛ ਪੁੱਛ ਕੇ ਨੰਘਾਏ ਗਏ ਪਰ ਜਿਹੜੇ ਇਹਦੇ ਨਾਲ ਦੇ ਬੰਦੇ ਛੱਡੇ ਸੀ ਉਹਨਾਂ ਨੇ ਜਾਣ ਕੇ ਉਹ ਮਾਹੌਲ ਖਰਾਬ ਕੀਤਾ ਸੋ ਇਹ ਤੋਂ ਇਲਾਵਾ ਉਹਨਾਂ ਨੇ ਜਿਹੜਾ ਮਾਹੌਲ ਖਰਾਬ ਕੀਤਾ ਕੀਤਾ ਕੁਝ ਮੈਂ ਚੈਨਲਾਂ ਦਾ ਪੰਜਾਬ ਦੇ ਕੁਝ ਜਿਹੜੇ ਚੈਨਲ ਨੇ ਕੁਝ ਪੱਤਰਕਾਰ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਬਹੁਤ ਸੋਹਣੀ ਕਵਰੇਜ ਵੀ ਕੀਤੀ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਸਨੇਹਾ ਵੀ ਦਿੱਤਾ ਉਹਨੇ ਬਹੁਤ ਸੋਹਣਾ ਇੱਕ ਤਰੀਕੇ ਨਾਲ ਸਾਰਥਕ ਤਰੀਕੇ ਦੇ ਨਾਲ ਇੱਕ ਵਧੀਆ ਸਨੇਹਾ ਦਿੱਤਾ ਹਾਂ ਪੱਖੀ ਉਹਨਾਂ ਨੇ ਜਿਹੜਾ ਸਾਰਾ ਦਿਖਾਇਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਦੋ ਤਿੰਨ ਚੈਨਲ ਹੁਣ ਪੰਜਾਬ ਦੇ ਲੋਕ ਉਹਦੀ ਆਪੇ ਇਹ ਦੇਖ ਲੈਣ ਦੋ ਤਿੰਨ ਚੈਨਲਾਂ ਨੇ ਖਾਸ ਤੌਰ ਤੇ ਉਹੀ ਉਹੀ ਬੰਦੇ ਦਿਖਾਏ ਉਹਨਾਂ ਦੀਆਂ ਵੀਡੀਓ ਬਣਾ ਬਣਾ ਚਲਾਈਆਂ ਲਗਾਤਾਰ ਦੋ ਦੋ ਤਿੰਨ ਤਿੰਨ ਘੰਟੇ ਲਾਈਵ ਚਲਾਈ ਜਿਨ੍ਹਾਂ ਨੇ ਜਾਣ ਬੁੱਝ ਕੇ ਸਰਕਾਰੀ ਬੰਦਿਆਂ ਨੇ ਸਰਕਾਰੀ ਟੌਟਾਂ ਨੇ ਖਲ ਪਾਇਆ ਜਾਣ ਬੁੱਝ ਕੇ ਮਾਹੌਲ ਜਾਂ ਜਾਣ ਬੁੱਝ ਕੇ ਲੋਕਾਂ ਦੇ ਵਿੱਚ ਗੱਲ ਪ੍ਰਚਾਰੀ ਵੀ ਇਹ ਤਾਂ ਗਲਤ ਨੇ ਉਹਨਾਂ ਦਾ ਲਗਾਤਾਰ ਉਹਨਾਂ ਨੇ ਉਹ ਪ੍ਰਪਾਗੈਂਡਾ ਜਿਹੜਾ ਚਲਾਇਆ ਉਹ ਚੈਨਲ ਵੀ ਸਾਨੂੰ ਅੱਜ ਪਛਾਣਨ ਦੀ ਲੋੜ ਹੈ ਕਿ ਕਿਹੜੇ ਚੈਨਲ ਅੱਜ ਸਰਕਾਰੀ ਸੰਧ ਬਣ ਕੇ ਸਰਕਾਰ ਦਾ ਟੂਲ ਬਣ ਕੇ ਜਾਂ ਸਰਕਾਰ ਦੀ ਬੋਲੀ ਬੋਲ ਰਹੇ ਨੇ ਬਹੁਤ ਚੈਨਲ ਉਹ ਇਹ ਨੇ ਜਿਨ੍ਹਾਂ ਨੇ ਲਗਾਤਾਰ ਉਹ ਸਾਡੇ ਖਿਲਾਫ ਉਹ ਮਾਹੌਲ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਬਹੁਤ ਚੈਨਲਾਂ ਦਾ ਭਰਾਵੋ ਧੰਨਵਾਦ ਤੈ ਦਲੋਂ ਕਿ ਤੁਸੀਂ ਵਧੀਆ ਤਰੀਕੇ ਨਾਲ ਲੋਕਾਂ ਦੇ ਵਿੱਚ ਸਾਰੀ ਪੇਸ਼ਕਾਰੀ ਕੀਤੀ ਤੇ ਦਿਖਾਇਆ ਵੀ ਕਿੰਨਾ ਸ਼ਾਂਤਮਈ ਤਰੀਕੇ ਨਾਲ ਇਹ ਬੰਦ ਆ ਜਿਹੜਾ ਪੂਰਨ ਤੌਰ ਤੇ ਸਫਲ ਰਿਹਾ ਸ਼ਹਿਰ ਜਿਵੇਂ ਗੱਲ ਕਰਾਂ ਬਰਹਿੰਡਾ ਬਰਨਾਲਾ ਫਰੀਦਕੋਟ ਮੋਗਾ ਮੁਕਸਰ ਪਟਿਆਲਾ ਵੱਡੇ ਵੱਡੇ ਸ਼ਹਿਰ ਜਿਹੜੇ ਬੰਦ ਰਹੇ ਹਸ਼ਿਆਰਪੁਰ ਵਰਗੇ ਸ਼ਹਿਰ ਵੀ ਬੰਦ ਰਹੇ ਦੁਆਬੇ ਦੇ ਵਿੱਚ ਹੋਰ ਵੀ ਸ਼ਹਿਰ ਜਿੱਥੇ-ਇਥੇ ਖਬਰਾਂ ਆਈਆਂ ਤਕਰੀਬਨ ਬੰਦ ਰਹੇ ਸੋ ਇਸ ਲਈ ਤੁਹਾਡਾ ਸਾਰਿਆਂ ਦਾ ਕਿਸਾਨ ਮਜ਼ਦੂਰਾਂ ਦਾ ਮੁਲਾਜ਼ਮਾਂ ਦਾ ਵੱਖ-ਵੱਖ ਹੋਰ ਸੰਸਥਾਵਾਂ ਦਾ ਜਿੱਥੇ ਬੰਦੀਆਂ ਦਾ ਸਾਡੇ ਆੜਤੀਆਂ ਭਰਾਵਾਂ ਦਾ ਸਾਡੇ ਦੁਕਾਨਦਾਰ ਭਰਾਵਾਂ ਦਾ ਸਾਰਿਆਂ ਦਾ ਭਰਾਵੋ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇੱਕ ਸਨੇਹਾ ਦਿੱਤਾ ਕਿ ਡੱਲੇ ਵਾਲ ਸਾਹਿਬ ਦੇ ਨਾਲ ਇਸ ਮੋਰਚੇ ਨਾਲ ਇਹਨਾਂ ਮੰਗਾਂ ਨਾਲ ਕੱਲਾ ਕਿਸਾਨ ਵੀ ਦੂਰ ਨਹੀਂ ਲੜੂਗਾ ਸਮੁੱਚਾ ਪੰਜਾਬ ਖੜਾ ਹੈ ਇਹ ਇੱਕ ਬਹੁਤ ਵੱਡਾ ਸੁਨੇਹਾ ਸਰਕਾਰਾਂ ਤੱਕ ਪਹੁੰਚਿਆ ਸੋ ਅਗਲੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਜਿਹੜਾ ਮਾਹੌਲ ਬਣਿਆ ਹੋਇਆ ਬਾਰਡਰ ਦੇ ਉੱਤੇ ਏਕਨੌਰੀ ਦੇ ਉੱਤੇ ਜੇ ਕੋਈ ਵੀ ਘਟਨਾ ਇੱਥੇ ਵਾਪਰਦੀ ਆ ਜਿਵੇਂ ਇਹ ਫੋਰਸਾਂ ਫਾਰਸਾਂ ਵਗੈਰਾ ਇਕੱਠੀਆਂ ਕਰਦੇ ਫਿਰਦੇ ਨੇ ਕੱਲ ਵੀ ਰਾਤ ਸਾਰੀ ਰਾਤ ਅੱਜ ਵੀ ਪਤਾ ਲੱਗਿਆ ਤਾਂ ਜੇ ਇੱਥੇ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਕੋਈ ਨੁਕਸਾਨ ਹੁੰਦਾ ਕਿਸੇ ਦਾ ਵੀ ਤਾਂ ਉਹਦੇ ਵਿੱਚ ਜ਼ਿੰਮੇਵਾਰ ਸੈਂਟਰ ਦੀ ਸਰਕਾਰ ਤੇ ਨਾਲ ਭਵੰਤਮਾਨ ਆਮ ਆਦਮੀ ਪਾਰਟੀਆਂ ਦੀ ਸਰਕਾਰ ਜ਼ਿੰਮੇਵਾਰ ਆ ਉਸ ਗੱਲ ਦੀ ਕਿਉਂਕਿ ਇਹ ਦੋਨੇ ਘਾਓ ਖਿਚੜੀ ਆ ਦੋਨੇ ਰਲੇ ਹੋਏ ਨੇ ਦੋਨੇ ਹੀ ਇਹ ਮੋਰਚੇ ਨੂੰ ਖਤਮ ਕਰਨਾ ਚਾਹੁੰਦੇ ਆ ਸੋ ਪੰਜਾਬ ਦੇ ਲੋਕੋ ਇੱਥੋਂ ਇਹ ਸਮਝ ਲਿਓ ਜੇ ਇਹ ਫੋਰਸਾਂ ਲੈ ਕੇ ਲੋਕਾਂ ਨੂੰ ਨੁਕਸਾਨ ਕਰਕੇ ਦੋਨੇ ਪਾਸੇ ਨੁਕਸਾਨ ਹੋ ਸਕਦਾ ਹੈ ਨੁਕਸਾਨ ਕਿਸ ਪਾਸੇ ਨੇ ਜਦੋਂ ਉੱਥੇ ਇਹਦਾ ਮਾਹੌਲ ਬਣਿਆ ਹੋਇਆ ਤਾਂ ਨੁਕਸਾਨ ਦੋਨੇ ਪਾਸੇ ਹੋ ਸਕਦਾ ਹੈ ਉਧਰ ਵੀ ਸਾਡੇ ਪੰਜਾਬੀ ਨੇ ਚਾਹੇ ਪੁਲਿਸ ਚ ਹੈ ਤੇ ਇੱਧਰ ਲੜਨ ਵਾਲੇ ਵੀ ਪੰਜਾਬੀ ਨੇ ਮਸਲੇ ਉਹਨਾਂ ਦੇ ਵੀ ਉਹਨੇ ਉਹ ਵੀ ਸਾਡੇ ਕਿਸਾਨਾਂ ਦੇ ਧੀ ਪੁੱਤੀ ਨੇ ਸਾਡੇ ਮਜ਼ਦੂਰਾਂ ਦੇ ਧੀ ਪੁੱਤੀ ਨੇ ਸਾਡੇ ਆਮ ਦੁਕਾਨਦਾਰਾਂ ਦੇ ਧੀ ਪੁੱਤ ਨੇ ਲੜਨ ਵਾਲੇ ਚਾਰ ਸფერੋਂ ਉਹੀ ਪੰਜਾਬ ਦੇ ਲੋਕ ਨੇ ਤੇ ਉਹੀ ਇਹਨਾਂ ਦੀਆਂ ਨੀਤੀਆਂ ਕਿ ਆਪਣਿਆਂ ਨੂੰ ਆਪਣੇ ਦੇ ਖਿਲਾਫ ਕਿਵੇਂ ਲੜਾਉਣਾ ਸੋ ਨੁਕਸਾਨ ਜੇ ਦੋਨੇ ਪਾਸੇ ਹੁੰਦਾ ਤਾਂ ਪੰਜਾਬ ਦਾ ਹੀ ਹੁੰਦਾ ਤੇ ਪਰ ਉਹਦੇ ਵਿੱਚ ਜ਼ਿੰਮੇਵਾਰ ਜਿਹੜੇ ਮੋਢਾ ਵਰਤ ਰਹੇ ਨੇ ਉਹ ਸੈਂਟਰ ਵਾਲੇ ਆ ਤੇ ਮੋਢਾ ਵਰਤਿਆ ਜਾ ਰਿਹਾ ਭਵੰਤਰਾ ਦੇ ਭੰਤ ਨਾਲ ਜੁੜਿਆ ਹੋਇਆ ਮਿਲਿਆ ਹੋਇਆ ਆਮ ਆਦੀ ਪਾਰਟੀ ਕੇਜਰੀਵਾਲ ਵਗੈਰਾ ਸਾਰੇ ਇਹ ਇੱਕ ਇੱਕੋ ਹੀ ਇਹਨਾਂ ਦੀ ਗੱਲ ਹੈ ਇਹ ਦੋ ਕੋਈ ਨਹੀਂ ਹੈਗਾ ਲਾਪਾ ਨੂੰ ਲੱਗਦਾ ਵੀ ਇਹ ਤਾਂ ਸੈਂਟਰ ਦੀ ਸਰਕਾਰ ਹੋ ਜਾ ਹੋਰ ਹੈ ਜੀ ਭਾਜਪੀ ਹੈ ਜੀ મોદી ਹੈ ਜੀ ਸ਼ਾਹ ਜੀ ਜਾਂ ਇੱਥੇ ਆਮ ਆਦਮੀ ਵਾਲੇ ਹੋ ਰਹੇ ਸਾਰੇ ਭਰਾਵੋ ਇੱਕ ਨੇ ਸੋ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਦੇ ਜ਼ਿੰਮੇਵਾਰ ਕੋਈ ਵੀ ਨੁਕਸਾਨ ਹੁੰਦਾ ਕਿਉਂਕਿ ਅਸੀਂ ਸਾਡਾ ਮੋਰਚਾ ਕਿਸਾਨਾਂ ਦਾ ਮਜ਼ਦੂਰਾਂ ਦਾ ਜਿੱਥੇ ਬੰਦੀਆਂ ਦਾ ਇਹ ਮੋਰਚਾ ਸਾਡਾ ਸ਼ਾਂਤਮਈ ਮੋਰਚਾ ਹੈ ਅਸੀਂ ਕੋਈ ਉਹਦੇ ਜ਼ਬਰਦਸਤ ਮੁਕਾਬਲਾ ਸਬਰ ਨਾ ਦੇਣ ਲਈ ਬੈਠੇ ਆਂ ਕੋਈ ਅਸੀਂ ਕਿਸੇ ਪ੍ਰਕਾਰ ਦੀ ਸਾਡੇ ਵੱਲੋਂ ਕੋਈ ਹੰਸਕ ਕੋਈ ਕਾਰਵਾਈ ਕੋਈ ਘਟਨਾ ਇਸ ਤਰ੍ਹਾਂ ਕਿਸੇ ਦਾ ਕੋਈ ਇਰਾਦਾ ਨਹੀਂ ਆ ਪਰ ਇਹ ਜਾਣ ਬੁੱਝ ਕੇ ਉਕਸਾਰ ਰਹੇ ਨੇ ਜਾਣ ਬੁੱਝ ਕੇ ਮਾਹੌਲ ਪੈਦਾ ਕਰ ਰਹੇ ਨੇ ਸੋ ਇਸ ਲਈ ਇਹਦੀ ਜ਼ਿੰਮੇਵਾਰੀ ਤੁਸੀਂ ਖਿਆਲ ਰੱਖਿਓ ਪੰਜਾਬੀਓ ਜੇ ਕੋਈ ਘਟਨਾ ਵਾਪਰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਭਵਾਨ ਤੱਕੇਜਰੀਵਾਰ ਰਗਵ ਚੱਡਾ ਸ਼ਾਹ ਮੋਦੀ ਸਾਰੀ ਜੁੰਡਲੀ ਦੀ ਜ਼ਿੰਮੇਵਾਰੀ ਹੋਊਗੀ ਸੋ ਅਗਲੀ ਬੇਨਤੀ ਆ ਬਾਈ ਜਿਵੇਂ ਤੁਸੀਂ ਅੱਜ ਬੰਦ ਨੂੰ ਸਫਲ ਕੀਤਾ ਆਪਾਂ ਇਹ ਮੋਰਚੇ ਨੂੰ ਵੀ ਸਫਲ ਕਰਨਾ ਵੱਧ ਤੋਂ ਵੱਧ ਮੇਰਾ ਵੀਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣੇ ਸਾਧਨ ਲੈ ਕੇ ਜਰੂਰ ਆਪਣੇ 13000 ਪਿੰਡ ਆ ਜੇ ਆਪਾਂ ਇੱਕ ਟਰਾਲੀ ਲੈ ਕੇ ਵੀ ਨਿਕਲੇ ਤਾਂ ਮੇਰਾ ਵੀਰ 13000 ਦੇ ਕਰੀਬ ਇੱਥੇ ਜਿਹੜਾ ਇਕੱਠ ਹੋ ਸਕਦਾ 13000 ਟਰਾਲੀ ਇੱਕ ਟਰਾਲੀ ਇੱਕ ਪਿੰਡ ਚ ਆਵੇ ਪੰਜ ਪੰਜ ਬੰਦੇ ਵੀ ਆਉਣ ਤਾਂ ਵੀ ਹਜ਼ਾਰਾਂ ਬੰਦਾ ਸਾਡਾ ਮੋਰਚੇ 'ਚ ਪਹੁੰਚ ਸਕਦਾ ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਲੜਾਈ ਛੋਡੀਆਂ ਆਉਣ ਵਾਲੀਆਂ ਨਸਲਾਂ ਛੋਡੀ ਹੋਂਦ ਹਸਤੀ ਛੋਡੇ ਸੱਭਿਆਤਾ ਨੂੰ ਬਚਾਉਣ ਦੀ ਲੜਾਈ ਆ ਛੋਡੀ ਧਰਤੀ ਛੋਡੇ ਬੋਲੀਆਂ ਸੋਡੇ ਪਾਣੀਆਂ ਨੂੰ ਬਚਾਉਣ ਦੀ ਭਰਵੋ ਲੜਾਈ ਹੈ ਇੱਕ ਬਜ਼ੁਰਗ ਇਨਸਾਨ ਅੱਜ 35 ਦਿਨ ਤੋਂ ਸੋਡੇ ਲਈ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ ਜਿੰਨਾ ਛੇਤੀ ਤੁਸੀਂ ਉੱਥੇ ਮੋਰਚੇ 'ਚ ਪਹੁੰਚੋਗੇ ਉਨਾਂ ਛੇਤੀ ਸਰਕਾਰ ਨਾਲ ਗੱਲਬਾਤ ਦਾ ਜਿਹੜਾ ਰਾਹ ਖੁੱਲਣਾ ਤੇ ਸੋਡੀਆਂ ਮੰਗਾਂ ਜਿਹੜੀਆਂ ਸੋਡੀਆਂ ਗੱਲਾਂ ਸੋਡੇ ਹੱਕ ਨੇ ਜਿਹੜੇ ਤੁਹਾਨੂੰ ਮਿਲਣੇ ਆ ਸੋ ਇਹ ਹੁਣ ਆਪਾਂ ਸੋਚ ਲਓ ਵੀ ਆਪਾਂ ਘਰਾਂ 'ਚ ਬੈਠਣਾ ਘਰਾਂ 'ਚ ਬੈ ਕੇ ਹੀ ਮਰਨਾ ਹੈ ਜਾਂ ਆਪਾਂ ਮੋਰਚੇ 'ਚ ਪਹੁੰਚ ਕੇ ਮੋਰਚੇ ਨੂੰ ਸਫਲ ਕਰਨਾ ਹੈ ਸੋ ਆਵਾ ਮੇਰਾ ਵੀਰ ਤੋਂ ਹਨੁਗਜ਼ਾਰਸ਼ਾਂ ਬੇਨਤੀਆਂ ਬਹੁਤ ਵਾਰੀ ਕੀਤੀਆਂ ਕਿ ਆਓ ਆਪਾਂ ਹੁਣ ਸਾਰਿਆਂ ਦਾ ਫਰਜ ਬਣਦਾ ਛੋਡੀ ਗਿਣਤੀ ਛੋਡੇ ਏਕੇ ਛੋਡੇ ਇਕੱਠ ਦੇ ਨਾਲ ਹੀ ਸਰਕਾਰ ਨੇ ਜਿਹੜਾ ਚੁਕਣਾ ਤੇ ਇਹ ਜਿਹੜੀਆਂ ਮੰਗਾਂ ਨੇ ਮੰਨੀਆਂ ਜਾਣੀਆਂ ਨੇ ਤੇ ਨਹੀਂ ਫਰਜ਼ ਯਾਦ ਰੱਖਿਓ ਨਾ ਨਾਰ ਜੁਗਾਰ ਬਚਨੇ ਆ ਨਾ ਦੁਕਾਨਾਂ ਬਚਨੀਆਂ ਨੇ ਨਾ ਜ਼ਮੀਨਾਂ ਬਚਨੀਆਂ ਨੇ ਨਾ ਕਾਰੋਬਾਰ ਬਚਨੇ ਨੇ ਸਾਰਾ ਕੁਝ ਇਹਨਾਂ ਨੇ ਹੌਲੀ ਹੌਲੀ ਖੋ ਕੇ ਇਹ ਮੋਰਚੇ ਨੂੰ ਜੇ ਸਰਕਾਰ ਕੁਚੜ ਦਿੰਦੀ ਆ ਤਾਂ ਕੋਈ ਵੀ ਮੋਰਚਾ ਗੱਲ ਚੇਤੇ ਰੱਖਵੇ ਇਹਨਾਂ ਨੇ ਮੁੜ ਕੇ ਉੱਠਣ ਨਹੀਂ ਦੇਣਾ ਇਨਾ ਦਬਾ ਦਬਾ ਜਿਹੜਾ ਉਹ ਲੋਕਾਂ ਦੇ ਉੱਤੇ ਪਾ ਦੇਣਾ ਸਾਰੇ ਥਾਵਾਂ ਤੋਂ ਬਾਈਆਂ ਦੇ ਸਨੇਹ ਆ ਰਹੇ ਆ ਬਾਈ ਰੋਪੜ ਮੁਕੰਮਲ ਬੰਦ ਰਿਹਾ ਬਟੰਡਾ ਬੰਦ ਰਿਹਾ ਪਟਿਆਲਾ ਬੰਦ ਰਿਹਾ ਸਾਰੇ ਸਨੇਹ ਭੇਜ ਰਹੇ ਆ ਬਾਈ 에어ਪੋਰਟ ਰੋਡ ਪੂਰਨ ਤੌਰ ਤੇ ਬੰਦ ਰਹੀ ਬਿਲਕੁਲ ਬਾਈ ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਤੁਹਾਡਾ ਫਿਰ ਸਾਰਿਆਂ ਦਾ ਆਓ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ ਤੇ ਇਹ ਮੋਰਚੇ ਨੂੰ ਆਪਾਂ ਸਫਲ ਬਣਾਈਏ ਵਾਇਰਸ ਖਾਲਸਾ ਵਾਹਿਗੁਰੂ ਜੀ